ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ Punjab Bulletin ਵਿੱਚ ਸਵਾਗਤ ਹੈ। ਮੈਂ ਇੰਦਰਜੀਤ ਸਿੰਘ ਟਿਵਾਣਾ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਸ਼੍ਰੀਨਗਰ ਵਿੱਚ ਭਾਰਤ ਜੋੜੋ ਯਾਤਰਾ ਹੋਈ ਸਮਾਪਤ, Rahul ਅਤੇ ਪ੍ਰਿਯੰਕਾ ਦੀਆਂ ਖੂਬਸੂਰਤ ਤਸਵੀਰਾਂ ਹੋਈਆਂ ਵਾਇਰਲ। ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕੇਂਦਰੀ ਮੰਤਰੀ ਨਰਿੰਦਰ ਤੋਮਰ ਦੀ ਕੀਤੀ ਸ਼ਲਾਘਾ। ਆਪਰੇਸ਼ਨ ਬਲੂ ਸਟਾਰ ਵਿੱਚ ਫੌਜ ਦੀ ਅਗਵਾਈ ਕਰਨ ਵਾਲੇ ਜਨਰਲ ਕੁਲਦੀਪ ਸਿੰਘ ਬਰਾੜ ਦਾ ਵੱਡਾ ਬਿਆਨ ਆਇਆ ਸਾਹਮਣੇ। ਆਮ ਆਦਮੀ ਕਲੀਨਿਕਾਂ ਤੇ ਵਿਵਾਦ ਜਾਰੀ, ਅਕਾਲੀ ਦਲ ਵੱਲੋਂ ਮਾਨ ਸਰਕਾਰ ਤੇ ਇਲਜ਼ਾਮ। ਰਾਜਕੁਮਾਰ ਵੇਰਕਾ ਨੇ ਸੀਐਮ ਮਾਨ ਤੇ ਕੇਜਰੀਵਾਲ ਤੇ ਕਸੇ ਤੰਜ। ਹੁਣ ਖਬਰਾਂ ਵਿਸਥਾਰ ਨਾਲ। ਚੰਡੀਗੜ੍ਹ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੀਡਬਲਯੂਡੀ ਦੇ ਨਵੇਂ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਇਸ ਦੌਰਾਨ ਉਹਨਾਂ ਇੱਕ ਸੌ ਅਠਾਸੀ ਨੌਜਵਾਨਾਂ ਨੂੰ ਵਧਾਈ ਦਿੱਤੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਵਿੱਚ ਹੋਰ ਵੀ ਵੱਡੀਆਂ ਨੌਕਰੀਆਂ ਲਈ ਅਸਾਮੀਆਂ ਕੱਢੀਆਂ ਜਾਣਗੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੋਕ ਨਿਰਮਾਣ ਵਿਭਾਗ ਦੇ ਨਵੇਂ ਨਿਯੁਕਤ ਕੀਤੇ ਉਮੀਦਵਾਰਾਂ ਨੂੰ ਮਿਊਨਿਸਪਲ ਭਵਨ ਚੰਡੀਗੜ੍ਹ ਵਿਖੇ ਨਿਯੁਕਤੀ ਪੱਤਰ ਵੰਡੇ ਗਏ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਨਵੇਂ ਨਿਯੁਕਤ ਇੱਕ ਸੌ ਅਠਾਸੀ ਉਮੀਦਵਾਰਾਂ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗਾਰੰਟੀ ਦਿੱਤੀ ਸੀ ਤੇ ਹੁਣ ਸਾਰੀਆਂ ਗਾਰੰਟੀਆਂ ਪੂਰੀਆਂ ਹੋ ਰਹੀਆਂ ਹਨ।
ਲੋਕ ਨਿਰਮਾਣ ਵਿਭਾਗ ਦੇ ਵਿੱਚ ਇੱਕ ਸੌ ਅਠਾਸੀ ਜੂਨੀਅਰ ਇੰਜੀਨੀਅਰ ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਮਿਲਣੇ ਨੇ, ਉਹਨਾਂ ਦੇ ਰਿਸ਼ਤੇਦਾਰ, ਦੋਸਤ ਮਿੱਤਰ, ਸਾਡੇ ਲੋਕ ਨਿਰਮਾਣ ਵਿਭਾਗ ਦੇ ਮੰਤਰੀ, ਮੇਰੇ ਕੈਬਨਿਟ ਦੇ ਸਾਥੀ ਹਰਭਜਨ ਸਿੰਘ ਜੀ ਈਟੀਓ, ਲੋਕ ਨਿਰਮਾਣ ਵਿਭਾਗ ਦੇ ਸੈਕਟਰੀ ਨੀਲਕੰਠ ਜੀ, ਇਸ ਤੋਂ ਇਲਾਵਾ ਲੋਕ ਨਿਰਮਾਣ ਵਿਭਾਗ ਦੇ ਸਾਰੇ ਸੀਨੀਅਰ ਆਫੀਸਰ ਸਾਹਿਬਾਨ ਜਿਨ੍ਹਾਂ ਨੇ ਇਹ ਸਾਰਾ ਕੰਮ ਨੇਪਰੇ ਚਾੜਿਆ ਪਰਦੇ ਦੇ ਪਿੱਛੇ ਰਹਿ ਕੇ ਔਰ ਮੈਰਿਟ ਮੁਤਾਬਕ ਜਿਹੜੀਆਂ ਨਿਯੁਕਤੀਆਂ ਕੀਤੀਆਂ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਵੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਆਉਣ ਸਾਰ ਪੂਰੀਆਂ ਹੋਣ ਲੱਗ ਗਈਆਂ। ਬਿਜਲੀ ਦੇ ਬਿੱਲ ਜਿਹੜੇ ਨੇ, ਉਹਨਾਂ ਦੀ ਗਰੰਟੀ ਦਿੱਤੀ ਸੀ ਕਿ ਜ਼ੀਰੋ ਹੋ ਜਾਣਗੇ। ਪਚਾਸੀ ਪਰਸੈਂਟ, ਲਗਭਗ ਸਤਾਸੀ ਪਰਸੈਂਟ ਘਰਾਂ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਆਉਣ ਲੱਗ ਗਏ। ਸਰਕਾਰੀ ਨੌਕਰੀਆਂ ਦਾ ਵਾਅਦਾ ਕੀਤਾ ਸੀ, ਤਾਂ ਅੱਜ ਇੱਕ ਸੌ ਅਠਾਸੀ ਅੱਜ ਵਾਲੇ ਮਿਲਾ ਕੇ ਛੱਬੀ ਹਜ਼ਾਰ ਚੁਹੱਤਰ ਨਿਯੁਕਤੀ ਪੱਤਰ ਐਸੇ ਹਾਲ ਚੋਂ ਅਸੀਂ ਦੇ ਚੁੱਕੇ ਹਾਂ, ਜਿਹੜੇ ਮੁੰਡੇ ਕੁੜੀਆਂ ਆਪਣੀਆਂ ਆਪਣੀਆਂ ਕੁਰਸੀਆਂ ਤੇ ਬਹਿ ਕੇ ਜਾ ਕੇ ਕੰਮ ਕਰ ਰਹੇ ਨੇ। ਪੱਕੀ ਨੌਕਰੀ ਖਾਸ ਤੌਰ ਤੇ ਉਹਤੇ ਲੱਗਣ ਦੇ ਅਰਥ ਕੀ ਹੁੰਦੇ ਨੇ, ਕੱਚੀ ਦਾ ਕੀ ਫਰਕ ਹੁੰਦਾ ਹੈ, ਸਾਰਾ ਸਾਨੂੰ ਪਤਾ ਹੈ। ਆਮ ਘਰਾਂ ਚੋਂ ਆਏ ਹਾਂ ਉੱਠ ਕੇ। ਸੋ ਅੱਜ ਇੱਕ ਸੌ ਅਠਾਸੀ, ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦੀਆਂ ਵੀ ਅਸਾਮੀਆਂ ਨਿਕਲ ਰਹੀਆਂ ਨੇ।
ਔਰ ਇਹ ਅਸਾਮੀਆਂ ਜਿਹੜੀਆਂ ਨੇ, ਅਸੀਂ ਤੁਹਾਨੂੰ ਮੇ- ਬਿਲਕੁਲ ਮੇਕ ਸ਼ੋਰ ਕਰਕੇ, ਰਸਤਾ ਬਿਲਕੁਲ ਕਲੀਅਰ ਕਰਕੇ ਅਸੀਂ ਨਿਯੁਕਤੀ ਪੱਤਰ ਦਿੰਨੇ ਆ। ਕੋਈ ਲੀਗਲ ਪੰਗਾ ਨਾ ਪਵੇ, ਕੋਈ ਕੋਰਟ ਦਾ, ਮਾਨਯੋਗ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਕੋਈ ਅੜਿੱਕਾ ਨਾ ਆਵੇ। ਕਹਿਣ ਨੂੰ ਤਾਂ ਅਸੀਂ ਕੱਲ੍ਹ ਨੂੰ ਹੀ ਦੇ ਦੇਣੇ ਪੰਜ ਸੱਤ ਹਜ਼ਾਰ ਨੂੰ ਹੋਰ ਨਿਯੁਕਤੀ ਪੱਤਰ, ਉਹ ਪਰ ਦਫ਼ਤਰਾਂ 'ਚ ਨਹੀਂ ਜਾਣਗੇ, ਪਹਿਲਾਂ ਕੋਰਟ ਜਾਣਾ ਪੈਣਾ। ਕੋਈ ਨਾ ਕੋਈ ਪੀਆਈ ਲਾਊਗੀ, ਕੋਈ ਨਾ ਕੋਈ ਰਿਟ ਆਊਗੀ, ਫੇਰ ਉਹੀ ਤਾਂ ਵਕੀਲਾਂ ਨੂੰ ਕਰਨਾ ਪਊਗਾ।
ਹੁਣ ਦੇਖਣਾ ਹੋਵੇਗਾ ਕਿ ਮਾਨ ਸਰਕਾਰ ਵੱਲੋਂ ਦਿੱਤੀਆਂ ਬਾਕੀ ਗਰੰਟੀਆਂ ਕਦੋਂ ਪੂਰੀਆਂ ਹੁੰਦੀਆਂ ਨੇ। ਆਮ ਆਦਮੀ ਕਲੀਨਿਕਾਂ ਤੇ ਵਿਵਾਦ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਨ ਸਰਕਾਰ ਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਸਮੇਂ ਬਣੇ ਹਸਪਤਾਲਾਂ ਨੂੰ ਬਦਲ ਕੇ ਆਮ ਆਦਮੀ ਕਲੀਨਿਕ ਬਣਾਇਆ ਜਾ ਰਿਹਾ ਹੈ। ਇਸ ਤੇ ਮੁੱਖ ਮੰਤਰੀ ਮਾਨ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਇਹ ਪ੍ਰਾਪਰਟੀ ਜਨਤਾ ਦੀ ਹੈ ਤੇ ਜਨਤਾ ਨੂੰ ਹੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਪ੍ਰਦਾਨ ਕਰਨ ਲਈ ਸੂਬੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਸ ਦੇ ਲਈ ਪੇਂਡੂ ਅਤੇ ਸ਼ਹਿਰੀ ਪ੍ਰਾਇਮਰੀ ਹੈਲਥ ਸੈਂਟਰਾਂ ਨੂੰ ਆਮ ਆਦਮੀ ਕਲੀਨਿਕਾਂ ਵਿੱਚ ਅਪਗ੍ਰੇਡ ਕੀਤਾ ਗਿਆ ਹੈ, ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਚਰਨਜੀਤ ਸਿੰਘ ਬਰਾੜ ਨੇ ਮਾਨ ਸਰਕਾਰ ਤੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਅਕਾਲੀ ਸਰਕਾਰ ਸਮੇਂ ਬਣੇ ਹਸਪਤਾਲ ਨੂੰ ਭਗਵੰਤ ਮਾਨ ਸਰਕਾਰ ਵੱਲੋਂ ਆਮ ਆਦਮੀ ਕਲੀਨਿਕ ਬਣਾਏ ਜਾਣ ਤੇ ਮੌਜੂਦਾ ਸਿਹਤ ਢਾਂਚੇ ਨੂੰ ਖਤਮ ਕੀਤਾ ਜਾ ਰਿਹਾ ਹੈ।
ਕਿ ਉੱਨੀ ਸੌ ਸਤੱਤਰ ਅਠੱਤਰ ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਸੀ ਤੇ ਮੁਰਾਰਜੀ ਦੇਸਾਈ ਉੱਪਰ ਜਿਹੜੇ ਆ ਪ੍ਰਧਾਨ ਮੰਤਰੀ ਸੀ, ਸ਼੍ਰੋਮਣੀ ਅਕਾਲੀ ਦਲ ਤੇ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਹ ਫੋਕਲ ਪੁਆਇੰਟਾਂ ਦੀ ਜਿਵੇਂ ਸ਼ੁਰੂਆਤ ਪਿੰਡਾਂ ਦੇ ਵਿੱਚ ਕੀਤੀ ਸੀ, ਪਿੰਡਾਂ ਦੇ ਲੋਕਾਂ ਨੂੰ ਸਹੂਲਤ ਦੇਣ ਲਈ, ਉਸੇ ਦਾ ਇੱਕ ਹਿੱਸਾ ਇਹ ਵੀ ਸੀ ਕਿ ਇੱਥੇ ਹਸਪਤਾਲ ਇੱਕ ਖੁੱਲੇ ਤਾਂ ਕਿ ਪੇਂਡੂ ਇਲਾਕੇ ਦੇ ਲੋਕਾਂ ਨੂੰ ਜਿਹੜਾ ਹੈਗਾ ਦਵਾਈ ਦੀ ਜਿਹੜੀ ਸਹੂਲਤ ਆ ਉਹ ਮਿਲ ਸਕੇ। ਔਰ ਅੱਜ ਉੱਨੀ ਸੌ ਸਤੱਤਰ ਅਠੱਤਰ ਦੀ ਬਿਲਡਿੰਗ ਤੋਂ ਬਾਅਦ ਉੱਨੀ ਸੌ ਛਿਆਸੀ ਦੇ ਵਿੱਚ, ਜਿਵੇਂ ਤੁਹਾਨੂੰ ਨੀਂਹ ਪੱਥਰ ਦਿਖਾਇਆ ਹੈ ਕਿ ਉੱਨੀ ਸੌ ਛਿਆਸੀ ਦੇ ਵਿੱਚ ਚੌਵੀ ਦੋ ਉੱਨੀ ਸੌ ਛਿਆਸੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਸੀ ਸ਼੍ਰੀ ਪ੍ਰੇਮ ਗੁਪਤਾ ਜੀ, ਇਸ ਕੰਸਟੀਚੁਐਂਸੀ ਤੋਂ ਐਮਐਲਏ ਬਣੇ ਅਕਾਲੀ ਦਲ ਦੇ। ਉਹਨਾਂ ਨੇ ਇਹ ਉਸ ਵੇਲੇ ਬਿਲਡਿੰਗ 'ਚ ਜਦੋਂ ਕਿਤੇ ਵਾਧਾ ਹੋਇਆ ਤੇ ਇਹਦਾ ਉਦਘਾਟਨ ਵੀ ਉਸ ਵੇਲੇ ਕੀਤਾ ਸੀ। ਪਰ ਅੱਜ ਜਿਸ ਕਿਸਮ ਦਾ ਪੰਜਾਬ ਦੇ ਲੋਕਾਂ ਨਾਲ ਇੱਕ ਧੋਖਾ ਹੋ ਰਿਹਾ।
ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਿਰੋਧੀਆਂ ਨੂੰ ਜਵਾਬ ਦਿੰਦੇ ਹੋਏ ਕਿਹਾ ਗਿਆ ਕਿ ਇਹ ਲੋਕਾਂ ਦੀ ਜ਼ਮੀਨ, ਨਾ ਕਿ ਬਾਦਲਾਂ ਦੀ। ਉਹਨਾਂ ਕਿਹਾ ਕਿ ਅਸੀਂ ਇਹਨਾਂ ਦੇ ਹਾਲਾਤ ਸੁਧਾਰ ਕੇ ਇਹਨਾਂ ਨੂੰ ਲੋਕਾਂ ਲਈ ਵਰਤ ਰਹੇ ਹਾਂ।
ਇਹ ਜਿਹੜੀ ਡਿਸਪੈਂਸਰੀ ਹੈ, ਇਹ ਬਾਦਲ ਸਾਹਿਬ ਨੇ ਬਣਾਈ ਸੀ। ਇਹਦੇ 'ਚ ਕਿਉਂ ਖੋਲਤਾ ਮੁਹੱਲਾ ਕਲੀਨਿਕ? ਕੀ ਗੱਲ, ਉਹਦੀ ਉਹਦੀ ਰਜਿਸਟਰੀ ਬਾਦਲ ਸਾਹਿਬ ਦੇ ਨਾਂ ਤੇ ਹੈਗੀ? ਤਾਂ ਪਬਲਿਕ ਪ੍ਰਾਪਰਟੀ ਹੈ ਨਾ। ਜੇ ਉਹਦੇ 'ਚ ਪਾਥੀਆਂ ਪੱਥੀਆਂ ਪਈਆਂ ਨੇ, ਉਹਦੇ 'ਚ ਸਾਰੇ ਪਿੰਡ ਦੇ ਅਵਾਰਾ ਪਸ਼ੂ ਉੱਥੇ ਰਹਿੰਦੇ ਨੇ ਤੇ ਉਹ ਖੰਡਰ ਬਣ ਗਏ, ਜੇ ਅਸੀਂ ਉਹਨੂੰ ਦੋ ਕਮਰੇ ਹੋਰ ਪਾ ਕੇ ਚਲਾ ਕੇ ਉੱਥੇ ਐਮਬੀਬੀਐਸ ਡਾਕਟਰ ਬਿਠਾਤਾ, ਫਾਰਮਾਸਿਸਟ ਬਿਠਾਤਾ, ਨਰਸਸ ਬਿਠਾਤੀਆਂ, ਗੋਲੀਆਂ ਦਵਾਈਆਂ ਧਰਤੀਆਂ, ਚਲਾਤਾ, ਤਾਂ ਕੋਈ ਮਾੜਾ ਕੰਮ ਕਰਤੇ ਜੀ?
ਐਂ ਤਾਂ ਫਿਰ ਕੱਲ੍ਹ ਨੂੰ ਅੰਗਰੇਜ਼ ਕਹਿਣਗੇ ਰੇਲ ਗੱਡੀਆਂ ਦੀਆਂ ਲਾਈਨਾਂ ਸਾਰੀਆਂ ਅਸੀਂ ਵਿਛਾਈਆਂ ਸੀ, ਤੁਸੀਂ ਇਹਦੇ ਤੇ ਰੇਲ ਨਹੀਂ ਚਲਾ ਸਕਦੇ। ਰਾਸ਼ਟਰਪਤੀ ਭਵਨ ਅਸੀਂ ਬਣਾਇਆ ਸੀ, ਤੁਸੀਂ ਇਹ 'ਚ ਬੈਠ ਨਹੀਂ ਸਕਦੇ। ਪਾਰਲੀਮੈਂਟ ਸਾਡੀ ਬਣਾਈ ਹੋਈ ਹੈ, ਤੁਸੀਂ ਇੱਥੇ ਡਿਬੇਟ ਨਹੀਂ ਕਰ ਸਕਦੇ। ਕੀ ਗੱਲ ਜੀ, ਤੁਸੀਂ ਠੇਕਾ ਲੈ ਲਿਆ, ਤੁਸੀਂ ਆਪ ਬਣਾਈ ਆਪਦੇ ਪੈਸੇ ਨਾਲ। ਜਿਸ ਵੇਲੇ ਦਸ ਸਾਲ ਪੰਦਰਾਂ ਸਾਲ ਪਹਿਲਾਂ ਬਣੀਆਂ ਸੀ, ਉਦੋਂ ਵੀ ਪੈਸਾ ਲੋਕਾਂ ਦਾ ਹੀ ਲੱਗਿਆ ਸੀ। ਉਹ ਖੰਡਰ ਬਣੇ ਪਏ ਨੇ ਉਹ, ਜੋ ਉਹਨਾਂ ਖੰਡਰਾਂ ਨੂੰ ਅਸੀਂ ਫੰਕਸ਼ਨਲ ਕਰ ਰਹੇ ਹਾਂ, ਤੇ ਇਹਦਾ ਮਤਲਬ ਲੋਕਾਂ ਨੂੰ ਸਹੂਲਤ ਹੀ ਮਿਲ ਰਹੀ ਹੈ। ਜਾਂ ਤਾਂ ਹੋਵੇ ਨਾ ਕਿ ਉੱਥੇ ਪਹਿਲਾਂ ਦੋ ਸੌ ਬੰਦਾ ਜਾਂਦਾ ਸੀ ਜੀ, ਹੁਣ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹਤਾ, ਹੁਣ ਸੌ ਬੰਦਾ ਜਾਣ ਲੱਗ ਗਿਆ। ਨਾ ਕਿੱਥੇ ਦੱਸੋ, ਦਿਖਾਓ ਮੈਨੂੰ ਕਿਹੜੀ ਪਿੰਡ ਦੀ ਡਿਸਪੈਂਸਰੀ ਚੱਲਦੀ ਹੈ, ਕਿਤੋਂ ਦਵਾਈ ਮਿਲਦੀ ਹੈ। ਸੋ ਇਸ ਕਰਕੇ ਬਣਾਈਆਂ ਪੀ ਡਬਲਯੂ ਡੀ ਦੀਆਂ ਹੋਈਆਂ ਨੇ ਉਹ। ਅਸੀਂ ਉਹਨਾਂ ਬਿਲਡਿੰਗਾਂ ਨੂੰ, ਇਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਕਹਿੰਦੀਆਂ ਅਸੀਂ ਬਣਾਈਆਂ ਨੇ, ਉਹ ਜਦੋਂ ਚੱਲਦੀਆਂ ਹੀ ਨਹੀਂ ਕਿ ਜਿਹਨੇ ਮਰਜ਼ੀ ਬਣਾਈਆਂ ਨੇ।
ਪੰਜਾਬ 'ਚ ਸਿਹਤ ਸਹੂਲਤਾਂ ਦੀ ਸਥਿਤੀ ਕਾਫੀ ਡਾਵਾਂਡੋਲ ਹੈ। ਆਮ ਆਦਮੀ ਪਾਰਟੀ ਨੇ ਚੋਣ ਪ੍ਰਚਾਰ ਦੌਰਾਨ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਬਿਹਤਰ ਸਿਹਤ ਸਹੂਲਤਾਂ ਮੁਹੱਈਆ ਕਰਵਾਵਾਂਗੇ, ਜਿਸ ਦੇ ਤਹਿਤ ਇਹ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ। ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਅੱਜ ਫਿਰ ਸੁਨਾਮ ਦੇ ਵਿਕਾਸ ਕਾਰਜਾਂ ਦਾ ਨਿਰੀਖਣ ਕੀਤਾ ਗਿਆ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਵੀ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਅਚਾਨਕ ਵਿਕਾਸ ਕਾਰਜਾਂ ਦਾ ਨਿਰੀਖਣ ਕੀਤਾ ਗਿਆ ਸੀ, ਜਿਸ ਦੌਰਾਨ ਉਹਨਾਂ ਪਾਇਆ ਕਿ ਠੇਕੇਦਾਰ ਵੱਲੋਂ ਗਲਤ ਇੱਟਾਂ ਵਰਤੀਆਂ ਜਾ ਰਹੀਆਂ ਹਨ। ਇਸ ਦੌਰਾਨ ਕੈਬਨਿਟ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਤਸਵੀਰਾਂ ਸੁਨਾਮ ਦੀਆਂ ਨੇ, ਜਿੱਥੇ ਮਾਡਰਨ ਵੈਂਡਿੰਗ ਜ਼ੋਨ ਦਾ ਕੰਮ ਚੱਲ ਰਿਹਾ ਹੈ, ਯਾਨੀ ਕਿ ਵਿਕਾਸ ਕਾਰਜ ਹੋ ਰਿਹਾ ਹੈ। ਬੀਤੇ ਦਿਨੀ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਇਸ ਥਾਂ ਦੇ ਉੱਤੇ ਪਹੁੰਚੇ ਸਨ ਤੇ ਉਹਨਾਂ ਨੇ ਅਧਿਕਾਰੀਆਂ ਦੀ ਕਲਾਸ ਲਗਾਈ ਸੀ। ਉਹਨਾਂ ਕਿਹਾ ਸੀ ਕਿ ਜਿਹੜੀਆਂ ਕਮੀਆਂ ਇਸ ਕੰਮ ਦੇ ਦੌਰਾਨ ਪਾਈਆਂ ਗਈਆਂ ਨੇ, ਜੇਕਰ ਇਹਨਾਂ ਨੂੰ ਨਾ ਸੁਧਾਰਿਆ ਗਿਆ ਤਾਂ ਕਾਰਵਾਈ ਕੀਤੀ ਜਾਵੇਗੀ। ਮੈਂ ਦੁਬਾਰਾ ਫਿਰ ਚੈਕਿੰਗ ਵਾਸਤੇ ਆਵਾਂਗਾ। ਤੇ ਹੁਣ ਇੱਕ ਵਾਰ ਫਿਰ ਅਮਨ ਅਰੋੜਾ ਸੁਨਾਮ 'ਚ ਉਸੇ ਥਾਂ ਦੇ ਉੱਤੇ ਪਹੁੰਚੇ ਨੇ ਜਿੱਥੇ ਵਿਕਾਸ ਕਾਰਜ ਚੱਲ ਰਹੇ ਨੇ, ਤੇ ਹੁਣ ਉਹਨਾਂ ਨੇ ਉੱਥੇ ਪਹੁੰਚ ਕੇ ਸੰਤੁਸ਼ਟੀ ਪ੍ਰਗਟਾਈ ਹੈ ਕਿ ਜੋ ਕਮੀਆਂ ਪਹਿਲੀ ਵਿਜ਼ਿਟ ਦੇ ਦੌਰਾਨ ਪਾਈਆਂ ਗਈਆਂ ਸੀ, ਉਹ ਕਮੀਆਂ ਹੁਣ ਕੁਝ ਹੱਦ ਤੱਕ ਦੂਰ ਹੋ ਗਈਆਂ ਨੇ।
ਪਹਿਲਾਂ ਵਾਲੇ ਸਰਕਾਰਾਂ ਜਾਂ ਲੀਡਰ ਜਾਂ ਮੰਤਰੀ ਜੋ ਵੀ ਸੀਗੇ, ਉਹ ਉਹਨਾਂ ਨੂੰ ਘਰ ਬੈਠੇ ਨੂੰ ਸ਼ਾਇਦ ਕਮਿਸ਼ਨ ਪਹੁੰਚ ਜਾਂਦਾ ਹੋਊਗਾ, ਇਸ ਕਰਕੇ ਨਾ ਉਹਨਾਂ ਨੇ ਆਉਣਾ ਜ਼ਰੂਰੀ ਸਮਝਿਆ ਤੇ ਹੌਲੀ ਹੌਲੀ ਸਿਸਟਮ ਸੀ ਜਿਹੜਾ ਉਹ ਉੱਪਰ ਤੋਂ ਲੈ ਕੇ ਥੱਲੇ ਤੱਕ ਡਿਟੀਰੀਓਰੇਟ ਹੋ ਗਿਆ, ਉਹ ਖਰਾਬ ਹੋ ਗਿਆ। ਹੁਣ ਜਿਹੜਾ ਇੱਕ ਸਿਸਟਮ ਡਿਟੀਰੀਓਰੇਟ ਹੋ ਜੇ ਤੇ ਉਹਨੂੰ ਦਰੁਸਤ ਕਰਨ ਦੇ ਲਈ ਜੇ ਤੁਸੀਂ ਸੀਵਰੇਜ ਸਾਫ਼ ਕਰਨਾ ਹੈ, ਜੇ ਤੁਸੀਂ ਗੰਦਗੀ ਸਾਫ਼ ਕਰਨੀ ਹੈ, ਤੇ ਆਪ ਤਾਂ ਝਾੜੂ ਚੱਕਣਾ ਹੀ ਪਊਗਾ, ਆਪ ਤਾਂ ਉਤਰਨਾ ਹੀ ਪਊਗਾ। ਮੈਂ ਉਸ ਦਿਨ ਵੀ ਕਿਹਾ ਸੀਗਾ ਇੱਕ ਤਰੀਕ ਨੂੰ, ਜਿਸ ਦਿਨ ਉਦਘਾਟਨ ਕਰਕੇ ਗਿਆ ਸੀਗਾ, ਸ਼ੁਰੂਆਤ ਕਰਾ ਕੇ ਗਿਆ ਸੀ, ਹਫਤਾ ਪਿਛਲੇ ਸੰਡੇ ਆਇਆ ਸੀ, ਉਸ ਦਿਨ ਵੀ ਤੇ ਅੱਜ ਵੀ ਮੈਂ ਇਹਨਾਂ ਠੇਕੇਦਾਰ ਸਾਹਿਬ ਨੂੰ ਵੀ ਤੇ ਬਾਕੀਆਂ ਨੂੰ ਵੀ, ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣਾ ਕਿ ਆਪਦੀ ਦਸਾਂ ਨੌਂ ਦੀ ਕਿਰਤ ਕਮਾਈ ਵਾਲਾ ਮਾਰਜਨ ਹੈ ਜਿਹੜਾ ਉਹ ਖਾਓ, ਲੁੱਟ ਖਸੁੱਟ ਚੱਲਣ ਨਹੀਂ ਦੇਣੀ ਹੈਗੀ ਅਸੀਂ। ਇੱਕ ਵੀ ਚੁਆਨੀ ਕੋਈ ਇਹਨਾਂ ਤੋਂ ਕੋਈ ਅਧਿਕਾਰੀ ਵੱਡੇ ਤੋਂ ਵੱਡਾ ਛੋਟੇ ਤੋਂ ਛੋਟਾ ਮੰਗਦਾ, ਉਹ ਤੁਸੀਂ ਸਾਨੂੰ ਦੱਸੋ, ਉਹਨੂੰ ਲੁੱਟ ਕਿਵੇਂ ਕਰਨਾ ਉਹ ਸਾਡਾ ਕੰਮ ਹੈ। ਪਰ ਜਿਹੜਾ ਪਹਿਲਾਂ ਵਾਲੇ ਕੰਮ ਚੱਲਦੇ ਸੀ ਉਹ ਨਹੀਂ ਚੱਲਣ ਦੇਣੇ ਹੈਗੇ। ਹੁਣ ਜਿਹੜੀ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਜੇ ਤੁਸੀਂ ਮੈਸੇਜ ਪਤਾ ਨਹੀਂ ਪਹੁੰਚਿਆ ਕਿ ਨਹੀਂ ਪਹੁੰਚਿਆ, ਆ ਪਿਛਲੇ ਸੰਡੇ ਆਇਆ ਸੀਗਾ ਤੇ ਹੁਣ ਮੈਸੇਜ ਪਹੁੰਚ ਗਿਆ ਨਾ। ਅਗਲੇ ਦਿਨ ਹੀ ਦਸ ਵਜੇ ਨੂੰ ਇੱਟਾਂ ਵੀ ਰਿਪਲੇਸ ਹੋ ਰਹੀਆਂ ਸੀਗੀਆਂ, ਪਾਈਪਾਂ ਵੀ ਰਿਪਲੇਸ ਹੋ ਰਹੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਈ ਵਾਰੀ ਬਿਮਾਰੀ ਜਦੋਂ ਵੱਡੀ ਹੋਵੇ ਨਾ ਜੀ, ਉਦੋਂ ਡਿਸਪਰਿਨ ਨਾਲ ਜਾਂ ਬੈਂਡੇਡ ਨਾਲ ਕੰਮ ਨਹੀਂ ਚੱਲਦਾ ਹੈਗਾ, ਉਹ ਥੋੜਾ ਜਿਹਾ ਟੀਕਾ ਵੱਡਾ ਲਾਉਣਾ ਪੈਂਦਾ, ਉਹ ਲੱਗ ਗਿਆ, ਹੁਣ ਠੀਕ ਰਹੂਗਾ ਕੰਮ।
ਦੱਸ ਦੇਈਏ ਕਿ ਸੂਬੇ ਦੀ ਮਾਨ ਸਰਕਾਰ ਭ੍ਰਿਸ਼ਟਾਚਾਰ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਈ ਪੁਰਾਣੇ ਘਪਲੇ ਤੇ ਘੁਟਾਲੇ ਉਜਾਗਰ ਹੋ ਰਹੇ ਨੇ ਤੇ ਹੁਣ ਤੱਕ ਕਈ ਸਾਬਕਾ ਮੰਤਰੀਆਂ ਦੇ ਉੱਤੇ ਵੀ ਕਾਰਵਾਈ ਹੋ ਚੁੱਕੀ ਹੈ। ਸਾਬਕਾ ਅਧਿਕਾਰੀ ਵੀ ਵਿਜੀਲੈਂਸ ਦੀ ਰਡਾਰ ਤੇ ਆ ਚੁੱਕੇ ਨੇ।
ਬੀਜੇਪੀ ਆਗੂ ਰਾਜਕੁਮਾਰ ਵੇਰਕਾ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰੜੇ ਹੱਥੀਂ ਲਿਆ ਗਿਆ ਹੈ। ਰਾਜਕੁਮਾਰ ਵੇਰਕਾ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਜਹਾਜ਼ ਖਰੀਦਣ ਤੇ ਤੰਜ ਕਸੇ ਗਏ ਨੇ। ਉਹਨਾਂ ਕਿਹਾ ਕਿ ਭਗਵੰਤ ਮਾਨ ਕੇਜਰੀਵਾਲ ਦਾ ਚੇਲਾ ਹੈ। ਜਿੰਨਾ ਵੱਡਾ ਝੂਠ ਕੇਜਰੀਵਾਲ ਬੋਲਦਾ ਹੈ, ਭਗਵੰਤ ਮਾਨ ਉਸ ਤੋਂ ਵੀ ਵੱਡਾ ਝੂਠ ਬੋਲਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕੇਜਰੀਵਾਲ ਤੇ ਭਗਵੰਤ ਮਾਨ ਦੇ ਪੁਰਾਣੇ ਬਿਆਨਾਂ ਤੇ ਬੋਲਦੇ ਹੋਏ ਕਿਹਾ ਕਿ ਇਹ ਝੂਠ ਬੋਲ ਰਹੇ ਨੇ ਤੇ ਪੰਜਾਬ ਸਰਕਾਰ ਨੂੰ ਫਰਾਡ ਸਰਕਾਰ ਦੱਸਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਹਾਜ਼ ਖਰੀਦਣ ਨੂੰ ਲੈ ਕੇ ਭਾਜਪਾ ਆਗੂ ਡਾਕਟਰ ਰਾਜਕੁਮਾਰ ਵੇਰਕਾ ਨੇ ਤੰਜ ਕਸੇ ਨੇ। ਉਹਨਾਂ ਕਿਹਾ ਕਿ ਪੰਜਾਬ ਦੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਚਿੜੀ ਦੇ ਪੰਜੇ ਜਿੰਨਾ ਪੰਜਾਬ ਹੈ, ਪੰਜਾਬ ਦੇ ਲੋਕ ਭੁੱਖੇ ਮਰ ਰਹੇ ਹਨ ਤੇ ਪੰਜਾਬ ਸਰਕਾਰ ਜਹਾਜ਼ ਖਰੀਦ ਰਹੀ ਹੈ। ਉਹਨਾਂ ਨਾਲ ਹੀ ਕਿਹਾ ਕਿ ਭਗਵੰਤ ਮਾਨ ਕੇਜਰੀਵਾਲ ਦੀ ਤਰਜ਼ ਤੇ ਚੱਲ ਰਿਹਾ ਹੈ। ਪਹਿਲਾਂ ਕੇਜਰੀਵਾਲ ਕਹਿੰਦਾ ਸੀ ਕਿ ਮੈਂ ਗੱਡੀ ਨਹੀਂ ਲਵਾਂਗਾ, ਹੁਣ ਕੇਜਰੀਵਾਲ ਨੇ ਇੰਨੀਆਂ ਇੰਨੀਆਂ ਵੱਡੀਆਂ ਗੱਡੀਆਂ ਰੱਖ ਲਈਆਂ ਨੇ। ਤੇ ਨਾਲੇ ਉਹ ਕਹਿੰਦਾ ਸੀ ਕਿ ਕੋਠੀ ਨਹੀਂ ਲਵਾਂਗਾ, ਵੱਡੀਆਂ ਵੱਡੀਆਂ ਕੋਠੀਆਂ ਲੈ ਲਈਆਂ ਨੇ। ਉਹਨਾਂ ਪੰਜਾਬ ਸਰਕਾਰ ਨੂੰ ਫੇਲ ਦੱਸਦਿਆਂ ਕਿਹਾ ਕਿ ਇਹ ਫਰਾਡ ਸਰਕਾਰ ਹੈ।
भाई भगवंत मान केजरीवाल का चेला है, आपको पता होना चाहिए कि जितना बड़ा झूठ केजरीवाल बोल रहा है उससे भी बड़ा अब भगवंत मान बोलना शुरू हो गया है। केजरीवाल की तर्ज पे ही ये चल रहे हैं। पहले केजरीवाल साहब कहते थे ना कि मैं गाड़ी नहीं लूंगा, वैगनर में छोटी सी गाड़ी में घूमूंगा, कितनी बड़ी बड़ी गाड़ियां रख ली। कहता था कि मैं कोठी नहीं लूंगा, कितनी बड़ी बड़ी कोठियां ले ली इसने। कहता था मैं गनमैन नहीं लूंगा, अब गनमैनों की फौज लेके चल रहा है। इनकी।
ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦਾ ਇਸ ਤੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ, ਕਿਉਂਕਿ ਪੰਜਾਬ ਦੀ ਮੌਜੂਦਾ ਆਰਥਿਕ ਸਥਿਤੀ ਕਾਫੀ ਡਾਵਾਂਡੋਲ ਹੈ। ਪੰਜਾਬ ਦੇ ਸਿਰ ਚੜ੍ਹਿਆ ਕਰਜ਼ਾ ਪੰਜਾਬ ਦੇ ਭਵਿੱਖ ਲਈ ਧੁੰਦਲਾ ਰਾਹ ਤਿਆਰ ਕਰ ਰਿਹਾ ਹੈ। ਆਪਰੇਸ਼ਨ ਬਲੂ ਸਟਾਰ ਵਿੱਚ ਫੌਜ ਦੀ ਅਗਵਾਈ ਕਰਨ ਵਾਲੇ ਜਨਰਲ ਕੁਲਦੀਪ ਸਿੰਘ ਬਰਾੜ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਇੱਕ ਇੰਟਰਵਿਊ ਵਿੱਚ ਕੁਲਦੀਪ ਸਿੰਘ ਬਰਾੜ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕੱਦ ਇੰਦਰਾ ਗਾਂਧੀ ਨੇ ਹੀ ਵਧਾਇਆ ਸੀ। ਉਦੋਂ ਪੰਜਾਬ ਵਿੱਚ ਖਾਲਿਸਤਾਨ ਦਾ ਪ੍ਰਭਾਵ ਕਾਫੀ ਵੱਧ ਗਿਆ। ਉਹਨਾਂ ਕਿਹਾ ਕਿ ਪਹਿਲਾਂ ਇੰਦਰਾ ਗਾਂਧੀ ਵੱਲੋਂ ਭਿੰਡਰਾਂਵਾਲੇ ਦਾ ਕੱਦ ਵਧਾਇਆ ਗਿਆ ਤੇ ਬਾਅਦ ਵਿੱਚ ਉਸ ਨੂੰ ਮਾਰਨ ਦੇ ਹੁਕਮ ਦੇ ਦਿੱਤੇ ਗਏ। ਉੱਨੀ ਸੌ ਅੱਸੀ ਦੇ ਦਹਾਕੇ ਦੇ ਸ਼ੁਰੂਆਤੀ ਸਾਲਾਂ 'ਚ ਦਮਦਮੀ ਟਕਸਾਲ ਦੇ ਮੁਖੀ ਜਰਨੈਲ ਸਿੰਘ ਭਿੰਡਰਾਂਵਾਲੇ ਸਿੱਖਾਂ ਦੇ ਮਸਲੇ ਬੇਬਾਕੀ ਨਾਲ ਚੁੱਕਣ ਕਾਰਨ ਸਿਆਸਤ ਦੇ ਕੇਂਦਰ ਬਿੰਦੂ ਬਣ ਚੁੱਕੇ ਸਨ। ਅਕਤੂਬਰ ਉੱਨੀ ਸੌ ਤਰਾਸੀ ਵਿੱਚ ਢਿਲਵਾਂ ਬੱਸ ਕਾਂਡ ਦੌਰਾਨ ਛੇ ਹਿੰਦੂ ਮਾਰੇ ਗਏ, ਜਿਸ ਤੋਂ ਬਾਅਦ ਪੰਜਾਬ 'ਚ ਕਾਂਗਰਸ ਦੀ ਦਰਬਾਰਾ ਸਿੰਘ ਸਰਕਾਰ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮਾਂ ਉੱਤੇ ਭੰਗ ਕਰ ਦਿੱਤਾ ਗਿਆ। ਪੰਜਾਬ 'ਚ ਹਿੰਸਾ ਦਾ ਦੌਰ ਸ਼ੁਰੂ ਹੋ ਗਿਆ ਸੀ ਤੇ ਉੱਨੀ ਸੌ ਚੁਰਾਸੀ ਵਿੱਚ ਜੂਨ ਤੱਕ ਹਿੰਸਕ ਵਾਰਦਾਤਾਂ ਦਰਜਨਾਂ ਆਮ ਲੋਕਾਂ ਤੇ ਪੁਲਿਸ ਵਾਲਿਆਂ ਦੀ ਜਾਨ ਲੈ ਚੁੱਕੀਆਂ ਸਨ। ਉਸ ਤੋਂ ਬਾਅਦ ਜੂਨ ਉੱਨੀ ਸੌ ਚੁਰਾਸੀ ਦੌਰਾਨ ਭਾਰਤੀ ਫੌਜ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਉੱਤੇ ਕੀਤਾ ਗਿਆ ਹਮਲਾ ਆਪਰੇਸ਼ਨ ਬਲੂ ਸਟਾਰ ਦੇ ਵਜੋਂ ਜਾਣਿਆ ਜਾਂਦਾ ਹੈ। ਸਰਕਾਰ ਮੁਤਾਬਕ ਇਹ ਹਮਲਾ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਅਕਾਲ ਤਖਤ ਉੱਤੇ ਕਬਜ਼ਾ ਕਰੀ ਬੈਠੇ ਹਥਿਆਰਬੰਦ ਖਾੜਕੂਆਂ ਨੂੰ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਚੋਂ ਕੱਢਣ ਲਈ ਕੀਤਾ ਗਿਆ ਸੀ। ਹਮਲੇ ਦੌਰਾਨ ਫੌਜ ਦੀ ਅਗਵਾਈ ਜਨਰਲ ਕੁਲਦੀਪ ਸਿੰਘ ਬਰਾੜ ਕਰ ਰਹੇ ਸਨ ਤੇ ਜਨਰਲ ਕੁਲਦੀਪ ਬਰਾੜ ਇਹ ਦਾਅਵਾ ਕਰਦੇ ਹਨ ਕਿ ਭਿੰਡਰਾਂਵਾਲੇ ਜਾਂ ਉਹਨਾਂ ਦੇ ਸਾਥੀ ਵੱਖਰੇ ਰਾਜ ਖਾਲਿਸਤਾਨ ਦਾ ਐਲਾਨ ਕਰਨ ਵਾਲੇ ਸਨ ਅਤੇ ਉਹਨਾਂ ਨੂੰ ਪਾਕਿਸਤਾਨ ਫੌਜ ਦੀ ਮਦਦ ਮਿਲ ਸਕਦੀ ਸੀ, ਇਸ ਲਈ ਫੌਜੀ ਐਕਸ਼ਨ ਕਰਨਾ ਜ਼ਰੂਰੀ ਸੀ। ਪਰ ਸਿੱਖ ਵਿਦਵਾਨ ਤੇ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਲਾਹਕਾਰ ਰਹੇ ਡਾਕਟਰ ਭਗਵਾਨ ਸਿੰਘ ਇਸ ਦਾਅਵੇ ਨੂੰ ਰੱਦ ਕਰਦੇ ਹਨ ਤੇ ਹੁਣ ਜਨਰਲ ਕੁਲਦੀਪ ਸਿੰਘ ਬਰਾੜ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ 'ਚ ਉਹਨਾਂ ਕਿਹਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕੱਦ ਇੰਦਰਾ ਗਾਂਧੀ ਨੇ ਹੀ ਵਧਾਇਆ ਸੀ, ਪਰ ਹਾਲਾਤ ਆਪਣੇ ਹੱਥੋਂ ਬਾਹਰ ਹੁੰਦੇ ਦੇਖ ਆਪ ਹੀ ਭਿੰਡਰਾਂਵਾਲੇ ਨੂੰ ਖਤਮ ਕਰਨ ਦੇ ਹੁਕਮ ਦੇ ਦਿੱਤੇ।
Bhindranwale was fully in control of the state. Indira Gandhi allowed him to become a Frankenstein. You could see Bhindranwale every year what was happening. But when he reached the pinnacle, now to finish him off, now destroy him. It's too late.
ਇਸ ਦੇ ਨਾਲ ਹੀ ਕੁਲਦੀਪ ਸਿੰਘ ਬਰਾੜ ਨੇ ਕਿਹਾ ਕਿ ਜਦੋਂ ਉਹ ਪੱਚੀ ਸਾਲ ਪਿੱਛੇ ਮੁੜ ਕੇ ਵੇਖਦੇ ਹਨ ਤਾਂ ਉਹਨਾਂ ਨੂੰ ਇਸ ਗੱਲ ਦਾ ਬੜਾ ਅਫਸੋਸ ਹੁੰਦਾ ਹੈ ਕਿ ਫੌਜ ਨੂੰ ਆਪਣੇ ਦੇਸ਼ ਵਾਸੀਆਂ ਤੇ ਹੀ ਗੋਲੀਆਂ ਚਲਾਉਣੀਆਂ ਪਈਆਂ। ਕੁਝ ਸਿੱਖ ਆਗੂਆਂ ਮੁਤਾਬਕ ਉੱਨੀ ਸੌ ਚੁਰਾਸੀ ਦੇ ਹਮਲੇ ਰਾਹੀਂ ਦੇਸ਼ ਦੀਆਂ ਕੁਝ ਸਿਆਸੀ ਧਿਰਾਂ ਮੁਲਕ ਵਿੱਚ ਫਿਰਕੂ ਧਰੁਵੀਕਰਨ ਕਰਕੇ ਸਿਆਸੀ ਲਾਹਾ ਲੈਣਾ ਚਾਹੁੰਦੀਆਂ ਸਨ। ਸਰਕਾਰੀ ਵਾਈਟ ਪੇਪਰ ਮੁਤਾਬਕ ਹਮਲੇ 'ਚ ਚਾਰ ਸੌ ਤਰਾਨਵੇਂ ਆਮ ਲੋਕ ਤੇ ਤਰਾਸੀ ਫੌਜੀ ਮਾਰੇ ਗਏ। ਕੇਂਦਰੀ ਸਿੱਖ ਅਜਾਇਬ ਘਰ ਵਿੱਚ ਹਮਲੇ ਦੇ ਮ੍ਰਿਤਕਾਂ ਦੀ ਸੂਚੀ ਵਿੱਚ ਸੱਤ ਸੌ ਤਰਤਾਲੀ ਨਾਂ ਸ਼ਾਮਲ ਹਨ। ਪੰਜਾਬ ਪੁਲਿਸ ਦੇ ਤਤਕਾਲੀ ਅਧਿਕਾਰੀ ਅਪਾਰ ਸਿੰਘ ਬਾਜਵਾ ਨੇ ਦੋ ਹਜ਼ਾਰ ਚਾਰ ਵਿੱਚ ਦੱਸਿਆ ਸੀ ਕਿ ਉਹਨਾਂ ਅੱਠ ਸੌ ਲਾਸ਼ਾਂ ਆਪ ਗਿਣੀਆਂ ਸਨ, ਜਦਕਿ ਮਨੁੱਖੀ ਅਧਿਕਾਰ ਕਾਰਕੁਨ ਇੰਦਰਜੀਤ ਸਿੰਘ ਜੈਜ਼ੀ ਅਤੇ ਕਈ ਹੋਰ ਮੰਨੇ ਪਰਮੰਨੇ ਪੱਤਰਕਾਰਾਂ ਤੇ ਵਿਦਵਾਨ ਮ੍ਰਿਤਕਾਂ ਦੀ ਗਿਣਤੀ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਦੱਸਦੇ ਸਨ। ਅੱਜ ਵੀ ਕੁਝ ਜਥੇਬੰਦੀਆਂ ਵੱਲੋਂ ਉੱਨੀ ਸੌ ਚੁਰਾਸੀ ਦੇ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ ਤੇ ਕਈ ਵੱਡੇ ਸਿਆਸੀ ਆਗੂ ਵੀ ਇਸ ਤੇ ਸਿਆਸਤ ਕਰਦੇ ਨੇ, ਪਰ ਉੱਨੀ ਸੌ ਚੁਰਾਸੀ ਦਾ ਦੁੱਖ ਉਹ ਹੀ ਜਾਣਦੇ ਨੇ ਜਿਨ੍ਹਾਂ ਨੇ ਇਸ ਨੂੰ ਆਪਣੇ ਉੱਤੇ ਹੰਢਾਇਆ ਏ। ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਸਾਢੇ ਸੱਤ ਵਜੇ D five channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ dot com.
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਲੁਧਿਆਣਾ ਪਹੁੰਚੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਵੱਲੋਂ ਕਿਸਾਨਾਂ ਤੇ ਦਿੱਤੇ ਗਏ ਬਿਆਨ ਦੀ ਸ਼ਲਾਘਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਕੇਂਦਰ ਕਿਸਾਨਾਂ ਲਈ ਕੁਝ ਚੰਗਾ ਕਰਦਾ ਹੈ ਤਾਂ ਅਸੀਂ ਉਸ ਦਾ ਸਵਾਗਤ ਕਰਾਂਗੇ। ਇਸ ਦੇ ਨਾਲ ਹੀ ਵਿਜੀਲੈਂਸ ਦੀ ਜਾਂਚ ਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਭ੍ਰਿਸ਼ਟਾਚਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਰਾਮ ਰਹੀਮ ਦੀ ਪਰੋਲ ਤੇ ਜਿੰਪਾ ਨੇ ਭਾਜਪਾ ਸਰਕਾਰ ਤੇ ਨਿਸ਼ਾਨੇ ਸਾਧੇ।
ਲੁਧਿਆਣਾ ਪਹੁੰਚੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਵੱਲੋਂ ਕਿਸਾਨਾਂ ਬਾਰੇ ਦਿੱਤੇ ਗਏ ਬਿਆਨ ਦੀ ਸ਼ਲਾਘਾ ਕੀਤੀ ਹੈ। ਜਿੰਪਾ ਦਾ ਕਹਿਣਾ ਹੈ ਕਿ ਜੇਕਰ ਕੇਂਦਰ ਸਰਕਾਰ ਕਿਸਾਨਾਂ ਲਈ ਬਿਹਤਰ ਤਕਨੀਕ ਲਈ ਕੁਝ ਚੰਗਾ ਕੰਮ ਕਰ ਰਹੀ ਹੈ ਤਾਂ ਅਸੀਂ ਉਸ ਦਾ ਸਵਾਗਤ ਕਰਦੇ ਹਾਂ, ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਹੈ।
ਟੈਕਨੋਲੋਜੀ ਦਾ ਯੂਜ਼ ਹੋਣਾ ਚਾਹੀਦਾ। ਸਾਡੇ ਕਿਸਾਨ ਵੀ ਪੜ੍ਹੇ ਲਿਖੇ ਹੈ ਔਰ ਅੱਛੀ ਟੈਕਨੀਕ ਦਾ ਇਸਤੇਮਾਲ ਕਰਨਾ ਆਲਰੇਡੀ ਵੀ ਕਰ ਰਹੇ ਆ, ਕਰਨਾ ਜਾਣਦੇ ਵੀ ਹੈ, ਔਰ ਉਹਨਾਂ ਦਾ ਸਵਾਗਤ ਹੈ ਉਹਨਾਂ ਦੇ ਬਿਆਨ ਦਾ, ਉਹਨਾਂ ਨੂੰ ਮੁਹੱਈਆ ਕਰਾਉਣ ਕਿਸਾਨਾਂ ਨੂੰ। ਸੈਂਟਰ ਗੌਰਮੈਂਟ ਨੂੰ ਮੈਂ ਇਹ ਰਿਕੁਐਸਟ ਕਰਦਾ, ਸਾਡੇ ਕਿਸਾਨਾਂ ਨੂੰ, ਪੰਜਾਬ ਕਿਉਂਕਿ ਐਗਰੀਕਲਚਰ ਸਟੇਟ ਹੈ, ਤੇ ਉਹਨਾਂ ਨੂੰ ਮੁਹੱਈਆ ਜ਼ਰੂਰ ਕਰਾਉਣ ਖੇਤੀਬਾੜੀ।
ਦੂਜੇ ਪਾਸੇ ਉਹਨਾਂ ਦੋ ਸਾਬਕਾ ਅਕਾਲੀ ਮੰਤਰੀਆਂ ਨੂੰ ਵਿਜੀਲੈਂਸ ਵੱਲੋਂ ਤਲਬ ਕਰਨ ਬਾਰੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਗਲਤ ਕੰਮ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਬਠਿੰਡਾ 'ਚ ਡੇਰਾ ਮੁਖੀ ਦੇ ਸਤਸੰਗ ਅਤੇ ਪੈਰੋਲ ਦੇ ਮਾਮਲੇ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ।
ਕੁਝ ਸਿੰਚਾਈ ਜਿਨ੍ਹਾਂ ਨੇ ਆਪਣੀ ਵਰਕਿੰਗ ਦੇ ਵਿੱਚ ਕੁਤਾਹੀ ਵਰਤੀ ਹੈ ਜਾਂ ਉਸ ਵੇਲੇ ਕੋਈ ਧੋਖਾਧੜੀ ਹੋਈ ਹੈ ਡਿਪਾਰਟਮੈਂਟ ਦੇ ਵਿੱਚ, ਤੇ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਹੋਣੀ ਵੀ ਚਾਹੀਦੀ ਹੈ। ਤੁਸੀਂ ਦੇਖਦੇ ਪਏ ਆ ਅੱਗੇ ਪਹਿਲਾਂ ਆਲਰੇਡੀ ਕੀ ਹੋ ਰਿਹਾ।
ਇਸ ਤੋਂ ਇਲਾਵਾ ਡੇਰਾ ਮੁਖੀ ਦੇ ਨਾਲ ਗੱਲ ਕੀਤੀ ਜਾਵੇ ਜੀ, ਉੱਥੇ ਕੱਲ ਬਠਿੰਡੇ ਦੇ ਵਿੱਚ ਵੀ ਅ, ਦੇਖਣ ਨੂੰ ਮਿਲਿਆ ਕਿ ਉੱਥੇ ਅ, ਜਿਹੜੀ ਸ਼ਰਾਰਤੀ ਅਨਸਰਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼ਰਾਰਤ ਕੀਤੀ ਗਈ।
ਦੇਖੋ, ਵੈਸੇ ਤਾਂ ਬੜੀ ਹੈਰਾਨਗੀਜਨਕ ਗੱਲ ਹੈ ਵੀ ਡੇਰਾ ਮੁਖੀ ਨੂੰ ਬਾਰ-ਬਾਰ ਸੈਂਟਰ ਸਰਕਾਰ ਜਿਹੜੀ ਜ਼ਮਾਨਤ ਲੈ ਕੇ ਦਿੰਦੀ ਹੈ, ਉਹ ਜ਼ਰੂਰ ਆਪਾਂ ਨੂੰ ਉੱਤੇ ਤੁਸੀਂ ਵੀ ਸੋਚਦੇ ਹੋਵੋਗੇ ਵੀ ਕਿਉਂ ਜ਼ਮਾਨਤ ਮਿਲਦੀ, ਬਾਕੀਆਂ ਨੂੰ ਕਿਉਂ ਨਹੀਂ ਮਿਲਦੀ। ਤੇ ਇੱਥੇ ਸੋਚਣਾ ਚਾਹੀਦਾ, ਕੋਰਟਾਂ ਨੂੰ ਵੀ ਸੋਚਣਾ ਚਾਹੀਦਾ ਪਰੋਲ ਦੇਣ ਵੇਲੇ।
ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜੀ ਲਗਾਤਾਰ ਅ, ਜਿਹੜੀਆਂ ਗੱਲਾਂ ਹੋ ਰਹੀਆਂ।
ਪੰਜਾਬ ਦੇ ਹਾਲਾਤ ਬਹੁਤ ਵਧੀਆ ਹੈ। ਇਹਨਾਂ ਨੇ ਪੰਦਰਾਂ ਸਾਲ ਜਿਹੜਾ ਇਹਨਾਂ ਨੇ ਗੈਂਗਸਟਰ ਪਾਲੇ ਸੀ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ, ਆਪਣੇ ਕੋਲ ਉਹਨਾਂ ਦਾ ਗੈਂਗਸਟਰਾਂ ਦਾ ਆਪਣੇ ਰਾਜਨੀਤਿਕ ਹਿੱਤ ਸਾਧਣ ਲਈ ਆਪਣੇ ਕਿਹਨੂੰ ਕਹਿੰਦੇ ਆ, ਉਹਨਾਂ ਕੋਲ ਜੋ ਵੀ ਆਪਣੇ ਕੰਮ ਕਰਾਉਂਦੇ ਸੀ ਇਹ। ਬਟ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਦਾਂ ਦਾ ਨਿਡਰ, ਇਮਾਨਦਾਰ, ਦਲੇਰ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ। ਆਪਾਂ ਸਭ ਕੁਝ ਖਤਮ ਕਰਾਂਗੇ।
ਜ਼ਿਕਰਯੋਗ ਹੈ ਕਿ ਜਦੋਂ ਤੋਂ ਪੰਜਾਬ 'ਚ ਮਾਨ ਸਰਕਾਰ ਸੱਤਾ 'ਚ ਆਈ ਹੈ, ਉਦੋਂ ਤੋਂ ਹੁਣ ਤੱਕ ਸਰਕਾਰ ਦੀ ਕਾਰਗੁਜ਼ਾਰੀ ਤੇ ਵਿਰੋਧੀ ਸਵਾਲ ਖੜੇ ਕਰ ਰਹੇ ਨੇ।
ਐਤਵਾਰ ਨੂੰ ਹਲਕੀ ਵਰਖਾ ਤੇ ਤੇਜ਼ ਹਵਾਵਾਂ ਕਾਰਨ ਲੋਕਾਂ ਨੂੰ ਠਰਨਾ ਪਿਆ ਤੇ ਮੌਸਮ ਵਿਭਾਗ ਵੱਲੋਂ ਸੋਮਵਾਰ ਨੂੰ ਵੀ ਪੰਜਾਬ ਵਿੱਚ ਹਲਕੀ ਵਰਖਾ ਤੇ ਗੜੇਮਾਰੀ ਦੀ ਸੰਭਾਵਨਾ ਜਤਾਈ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀਏਯੂ ਦੀ ਵਿਗਿਆਨੀ ਡਾਕਟਰ ਕੇ ਕੇ ਗਿੱਲ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਸਾਫ਼ ਹੋ ਜਾਵੇਗਾ ਤੇ ਇਸ ਮੀਂਹ ਦਾ ਕਿਸਾਨਾਂ ਨੂੰ ਫਾਇਦਾ ਹੋਵੇਗਾ ਤੇ ਪ੍ਰਦੂਸ਼ਣ ਵੀ ਘਟ ਜਾਵੇਗਾ।
ਪੂਰੇ ਪੰਜਾਬ 'ਚ ਐਤਵਾਰ ਨੂੰ ਬੱਦਲਾਂ ਨੇ ਤੇ ਤੇਜ਼ ਹਵਾਵਾਂ ਨੇ ਲੋਕਾਂ ਨੂੰ ਠਰਨ ਲਈ ਮਜਬੂਰ ਕਰ ਦਿੱਤਾ। ਉੱਥੇ ਹੀ ਸ਼ਾਮ ਢਲਦੇ ਬੱਦਲ ਵਰੇ ਵੀ। ਮੌਸਮ ਵਿਭਾਗ ਵੱਲੋਂ ਸੋਮਵਾਰ ਨੂੰ ਵੀ ਪੰਜਾਬ 'ਚ ਮੀਂਹ ਤੇ ਗੜੇਮਾਰੀ ਦਾ ਅਲਰਟ ਜਾਰੀ ਕੀਤਾ ਗਿਆ। ਉੱਥੇ ਹੀ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਅਗਲੀ ਚੌਵੀ ਘੰਟਿਆਂ ਦੇ ਮੌਸਮ ਦੀ ਵੀ ਜਾਣਕਾਰੀ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਪੀਏਯੂ ਦੀ ਮੌਸਮ ਵਿਗਿਆਨੀ ਡਾਕਟਰ ਕੇ ਕੇ ਗਿੱਲ ਅਨੁਸਾਰ ਚੌਵੀ ਘੰਟਿਆਂ 'ਚ ਪੰਜਾਬ ਦਾ ਮੌਸਮ ਸਾਫ਼ ਹੋ ਜਾਵੇਗਾ, ਜਿਸ ਤੋਂ ਬਾਅਦ ਧੁੱਪ ਵੀ ਨਿਕਲੇਗੀ ਤੇ ਠੰਡੀਆਂ ਹਵਾਵਾਂ ਤੋਂ ਵੀ ਰਾਹਤ ਮਿਲੇਗੀ। ਉਹਨਾਂ ਨਾਲ ਹੀ ਕਿਹਾ ਕਿ ਇਸ ਮੀਂਹ ਦਾ ਕਿਸਾਨਾਂ ਨੂੰ ਲਾਭ ਹੋਵੇਗਾ ਤੇ ਪ੍ਰਦੂਸ਼ਣ ਵੀ ਘਟੇਗਾ।
ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਕੱਲ੍ਹ ਹਾਲੇ ਚੌਵੀ ਘੰਟੇ 'ਚ ਥੋੜ੍ਹਾ ਬੱਦਲਵਾਈ ਔਰ ਧੁੱਪ ਪੈਣ ਦੀ ਸੰਭਾਵਨਾ ਹੈਗੀ ਹੈ। ਉਸ ਤੋਂ ਬਾਅਦ ਜਿਹੜਾ ਫਰਵਰੀ ਦਾ ਫਸਟ ਵੀਕ ਹੈ, ਸਾਨੂੰ ਕਾਫੀ ਕਲੀਅਰ ਵੈਦਰ ਹੋਣ ਦੀ ਸੰਭਾਵਨਾ ਹੈਗੀ ਹੈ ਕਿ ਅੱਛੀ ਧੁੱਪ ਲੱਗੇਗੀ ਔਰ ਜਿਹੜੀ ਸਾਨੂੰ ਠੰਡ ਤੋਂ ਥੋੜ੍ਹੀ ਜਿਹੀ ਰਾਹਤ ਮਿਲੇਗੀ। ਹਾਂਜੀ, ਜਿਹੜਾ ਏ ਕਿਊ ਆਈ ਇੰਡੈਕਸ ਹੈ ਉਹ ਵੀ ਕਾਫੀ ਲੋ ਹੋ ਗਿਆ ਇਹਦੇ ਨਾਲ, ਕਿਉਂਕਿ ਜਿਹੜਾ ਸਾਰਾ ਮਤਲਬ ਮਿੱਟੀ ਘੱਟਾ ਹੈ ਜਾਂ ਜੋ ਵੀ ਪੋਲਿਊਸ਼ਨ ਸੀਗਾ ਉਹ ਸੈਟਲ ਡਾਊਨ ਹੋ ਗਿਆ। ਔਰ ਇਸੇ ਕਰਕੇ ਹੀ ਜਦੋਂ ਹੁਣ ਮੌਸਮ ਸਾਫ਼ ਹੋਏਗਾ ਤਾਂ ਸਾਨੂੰ ਕਾਫੀ ਅੱਛੀ ਜਿਹੜੀ ਧੁੱਪ ਦੀ ਮਤਲਬ ਆਨੰਦ ਅਸੀਂ ਮਾਣ ਸਕਦੇ ਹਾਂ, ਕਿਉਂਕਿ ਇੱਕਦਮ ਮੌਸਮ ਜਿਹੜਾ ਸਾਫ਼ ਹੋਇਆ ਹੋਏਗਾ ਤਾਂ ਜਿਹੜੀ ਸਿੱਧੀਆਂ ਜਿਹੜੀਆਂ ਕਿਰਨਾਂ ਜਿਵੇਂ ਧਰਤੀ 'ਤੇ ਆਉਂਦੀਆਂ ਤਾਂ ਉਹਦੇ ਨਾਲ ਸਾਨੂੰ ਜਿਹੜੀ ਮਤਲਬ ਧੁੱਪ ਹੈ ਉਹ ਕਾਫੀ ਅੱਛੀ ਮਿਲ ਸਕਦੀ ਹੈ। ਹਾਂਜੀ, ਉਹਦੇ ਨਾਲ ਵੀ ਬਾਰ ਜਿਵੇਂ ਬਾਰਿਸ਼ ਸੀਗੀ, ਉਹਦੇ ਨਾਲ ਜਿਹੜੀਆਂ ਨਾਰਥ ਵੈਸਟਰਲੀ ਵਿੰਡ ਸੀਗੀਆਂ, ਉੱਤਰ ਉੱਤਰ ਪੱਛਮੀ ਜਿਹੜੀਆਂ ਹਵਾਵਾਂ, ਉਹ ਇਸੇ ਕਰਕੇ ਜ਼ਿਆਦਾ ਠੰਡੀਆਂ ਸੀਗੀਆਂ, ਕਿਉਂਕਿ ਜਿਹੜੀ ਬਰਫ਼ਬਾਰੀ ਪਹਾੜਾਂ ਦੇ ਵਿੱਚ ਹੋ ਰਹੀ ਹੈ ਉਹਦਾ ਅਸਰ ਇਹਨਾਂ ਹਵਾ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ ਸੀਗਾ। ਔਰ ਇਸੇ ਕਰਕੇ ਹੀ ਜਿਹੜਾ ਸਿਸਟਮ ਆ ਉਹ ਵੀ ਇੱਕਦਮ ਮੂਵ ਕਰ ਗਿਆ ਹੋਇਆ, ਨਹੀਂ ਤਾਂ ਇਹ ਜੇ ਸੈਟਲ ਕਰ ਜਾਂਦਾ ਸਾਨੂੰ ਹੋਰ ਦੋ ਤਿੰਨ ਦਿਨ ਬਾਰਿਸ਼ ਦੀ ਜਿਹੜੀ ਆਪਣੀ ਇਹਦਾ ਅਸਰ ਦੇਖਣ ਨੂੰ ਮਿਲ ਸਕਦਾ ਸੀ, ਪਰ ਇਹ ਜਿਹੜੀਆਂ ਤੇਜ਼ ਹਵਾਵਾਂ ਕਰਕੇ ਉਹ ਥੋੜ੍ਹਾ ਜਿਹਾ ਈਸਟ ਵੱਲ ਨੂੰ ਮੂਵ ਹੋ ਗਿਆ ਹੋਇਆ।
ਮੌਸਮ ਵਿਭਾਗ ਦੀ ਮੰਨੀਏ ਤਾਂ ਮੰਗਲਵਾਰ ਬੱਦਲ ਛੱਟ ਜਾਣਗੇ, ਪਰ ਸਵੇਰੇ ਫਿਰ ਤੋਂ ਸੰਘਣੀ ਧੁੰਦ ਪੈ ਸਕਦੀ ਹੈ। ਐਤਵਾਰ ਨੂੰ ਵੀ ਪੰਜਾਬ ਦੇ ਕਈ ਇਲਾਕਿਆਂ ਵਿੱਚ ਸ਼ਾਮ ਸੱਤ ਵਜੇ ਤੋਂ ਬਾਅਦ ਬੂੰਦਾਬਾਂਦੀ ਤੇ ਹਲਕੀ ਬਾਰਿਸ਼ ਦੇਖਣ ਨੂੰ ਮਿਲੀ ਸੀ। ਭਾਵੇਂ ਮੀਂਹ ਥੋੜਾ ਤੇ ਕੁਝ ਦੇਰ ਲਈ ਹੀ ਪਿਆ, ਪਰ ਇੱਕਦਮ ਠੰਡ ਵੱਧ ਗਈ ਤੇ ਹੁਣ ਮੌਸਮ ਵਿਭਾਗ ਦੀ ਤਾਜ਼ਾ ਜਾਣਕਾਰੀ ਅਨੁਸਾਰ ਠੰਡ ਅਤੇ ਮੀਂਹ ਤੋਂ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਪੰਜਾਬ ਦੇ ਸਾਬਕਾ ਵਿਧਾਇਕਾਂ, ਮੰਤਰੀਆਂ ਤੇ ਅਫਸਰਾਂ ਤੇ ਵਿਜੀਲੈਂਸ ਦਾ ਐਕਸ਼ਨ ਜਾਰੀ ਹੈ। ਇਸ ਦੇ ਚੱਲਦੇ ਅੱਜ ਆਏ ਤੋਂ ਵੱਧ ਸੰਪਤੀ ਦੇ ਮਾਮਲੇ ਵਿੱਚ ਫਰੀਦਕੋਟ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਨੂੰ ਤਲਬ ਕੀਤਾ ਗਿਆ, ਜਿਸ ਤੋਂ ਵਿਜੀਲੈਂਸ ਨੇ ਇੱਕ ਘੰਟਾ ਪੁੱਛਗਿੱਛ ਕੀਤੀ। ਜਦੋਂ ਤੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਪੰਜਾਬ ਵਿਜੀਲੈਂਸ ਦਾ ਸਾਬਕਾ ਵਿਧਾਇਕਾਂ, ਮੰਤਰੀਆਂ ਤੇ ਅਫਸਰਾਂ ਤੇ ਐਕਸ਼ਨ ਜਾਰੀ ਹੈ। ਅੱਜ ਇੱਕ ਹੋਰ ਕਾਂਗਰਸ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੂੰ ਆਮਦਨ ਤੋਂ ਜ਼ਿਆਦਾ ਜਾਇਦਾਦ ਮਾਮਲੇ ਨੂੰ ਲੈ ਕੇ ਵਿਜੀਲੈਂਸ ਵਿਭਾਗ ਨੇ ਫਰੀਦਕੋਟ ਬੁਲਾ ਕੇ ਪੁੱਛਗਿੱਛ ਕੀਤੀ। ਇਸ ਬਾਰੇ ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਦਾ ਕਹਿਣਾ ਹੈ ਕਿ ਸਿਆਸਤ 'ਚ ਉਹਨਾਂ ਨੇ ਕਮਾਇਆ ਕੁਝ ਨਹੀਂ, ਸਗੋਂ ਗਵਾਇਆ ਹੀ ਹੈ।
ਵਿਜੀਲੈਂਸ ਦੇ ਡੀਐਸਪੀ ਸਾਹਿਬ ਨੇ ਮੈਨੂੰ ਸੁਨੇਹਾ ਦਿੱਤਾ ਸੀ ਕਿ ਤੁਹਾਡੇ ਉਲਟ ਕੋਈ ਸ਼ਿਕਾਇਤ ਆਈ।
ਅਜੇ ਤਾਈਂ ਇਹ ਤਾਂ ਨਹੀਂ ਪਤਾ ਕਿ ਸ਼ਿਕਾਇਤ ਕਿਹਨੇ ਕੀਤੀ ਹੈ, ਕਿਉਂਕਿ ਮੈਂ ਕਿਹਾ ਸੀ ਕਿ ਸਾਨੂੰ ਦੱਸ ਦਿਓ ਕਿਹਨੇ ਕੀਤੀ ਹੈ, ਪਰ ਇਹ ਕੁਛ ਇਨਫੋਰਮੇਸ਼ਨ ਚਾਹੁੰਦੇ ਸੀਗੇ ਇਹਨਾਂ ਨੂੰ ਕਿਸੇ। ਸੋ ਮੈਂ ਕਿਹਾ ਸੀ ਜੋ ਵੀ ਇਨਫੋਰਮੇਸ਼ਨ ਚਾਹੁੰਦੇ ਆ, ਅਸੀਂ ਮੁਹੱਈਆ ਕਰਾ ਦਿਆਂਗੇ। ਅਤੇ ਮੈਂ ਇਹਨਾਂ ਨੂੰ ਹੱਸਦਾ ਸੀਗਾ ਕਿ ਜਦੋਂ ਦਾ ਮੈਂ ਸਿਆਸਤ 'ਚ ਆਇਆ, ਉਦੋਂ ਦਾ ਮੈਂ ਸਮਝਦਾ ਕਿ ਗਵਾਇਆ ਜ਼ਿਆਦਾ, ਬਣਿਆ ਘੱਟ ਹੈ। ਕੋਈ ਅਸੀਂ ਜ਼ਿਆਦਾ ਤੌਰ 'ਤੇ ਸਾਡੇ ਪਰਿਵਾਰ ਨੇ, ਅਸੀਂ ਜਿਹੜੇ ਸਾਡੇ ਹੈਰੀਡਿਟਰੀ ਜਾਂ ਪੁਸ਼ਤੈਨੀ ਸਾਨੂੰ ਐਸੈਟ ਮਿਲੇ ਸੀ, ਉਹ ਹਰੇਕ ਇਲੈਕਸ਼ਨ 'ਚ ਵਿਕਦੇ ਹੀ ਹੈ। ਨਾ ਤਾਂ ਫਾਇਦਾ ਲਿਆ ਅਤੇ ਨਾ ਹੀ ਲੈਣਾ, ਕਿਉਂਕਿ ਅਸੀਂ ਤਾਂ ਇੱਕ ਖੁੱਲ੍ਹੀ ਕਿਤਾਬ ਵਾਂਗੂ ਹੈ ਅਤੇ ਇਲਾਕੇ ਦੇ ਲੋਕ ਜਾਣਦੇ ਆ, ਹਜ਼ਾਰਾਂ ਦੇ ਕੰਮ ਕੀਤੇ। ਕੋਈ ਬੰਦਾ ਦੱਸੇ ਕਿ ਕਿਸੇ ਤੋਂ ਕਿਸੇ ਇੱਕ ਰੁਪਈਏ ਦੇ ਵੀ ਰਾਹਦਾਰ ਹੋਵੇ। ਕੋਈ ਲੀਡਰ ਨੇ ਚਾਹੇ ਕੋਈ ਅਫਸਰ ਨੇ, ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਜੇ ਕਿਸੇ ਨੂੰ ਕਿਸੇ ਤੇ ਸ਼ਿਕਾਇਤ ਹੈ, ਜਾਂਚ ਕੋਈ ਮਾੜੀ ਚੀਜ਼ ਨਹੀਂ ਗੀ, ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਪਰ ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਜਾਂਚ ਉਹ ਇਸ ਮੋਟਿਵ ਨਾਲ ਹੋਣੀ ਚਾਹੀਦੀ ਹੈ ਕਿ ਉਹ ਫੇਅਰ ਹੋਵੇ। ਵਿਜੀਲੈਂਸ ਦੇ ਨਾਲ ਨਾਲ ਜਿਹੜੇ ਹੋਰ ਮਸਲੇ ਹੈ, ਜਿਹੜੇ ਲੋਕ ਹਿੱਤ ਦੇ ਮਸਲੇ ਹੈ, ਲੋਕਾਂ ਦੇ ਕੰਮ ਹੈ, ਉਹਨਾਂ ਵੱਲ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਲੋਕ ਨਾ ਸਫਰ ਕਰਨ।
ਇਸ ਮੌਕੇ ਵਿਜੀਲੈਂਸ ਡੀਐਸਪੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੀ ਇੱਕ ਸ਼ਿਕਾਇਤ ਦੇ ਆਧਾਰ ਤੇ ਸਾਬਕਾ ਵਿਧਾਇਕ ਨੂੰ ਤਲਬ ਕੀਤਾ ਗਿਆ ਹੈ, ਜਿਨ੍ਹਾਂ ਤੋਂ ਅਸੀਂ ਕੁਝ ਦਸਤਾਵੇਜ਼ ਮੰਗੇ ਸਨ, ਜਿਸ ਨੂੰ ਹਫ਼ਤੇ 'ਚ ਦੇਣ ਲਈ ਕਿਹਾ ਗਿਆ ਹੈ।
ਅੱਜ ਜਿਹੜੇ ਕੁਸ਼ਲਦੀਪ ਢਿੱਲੋਂ ਸਾਬਕਾ ਐਮਐਲਏ ਫਰੀਦਕੋਟ ਤੋਂ ਹੈਗੇ ਆ, ਇਹਨਾਂ ਨੂੰ ਅੱਜ ਇੱਥੇ ਦਫ਼ਤਰ 'ਚ ਬੁਲਾਇਆ ਗਿਆ ਸੀ। ਇਹਨਾਂ ਦੇ ਵਿਰੁੱਧ ਇੱਕ ਸਾਡੇ ਕੋਲ ਸ਼ਿਕਾਇਤ ਹੈਗੀ ਹੈ, ਜਿਹਦੇ ਵਿੱਚ ਇਹਨਾਂ ਨੇ ਵਿੱਥ ਤੋਂ ਵੱਧ ਜਾਇਦਾਦ ਬਣਾਉਣ ਬਾਰੇ ਆਪਣੇ ਆਪਣੇ ਪਰਿਵਾਰਕ ਮੈਂਬਰ ਤੇ ਕੋਈ ਬੇਨਾਮੀ ਜਾਇਦਾਦ ਵੀ ਜਿਹੜੀ ਕੋਈ ਹੈ ਕਿਸੇ ਦੇ ਨਾਂ ਤੇ ਬਣਾਉਣ ਬਾਰੇ ਜਿਹੜਾ ਸਾਡੇ ਕੋਲ ਹੈਗਾ, ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਅੱਜ ਜਿਹੜੇ ਇਹਨਾਂ ਨੂੰ ਵਿਜੀਲੈਂਸ ਦੇ ਜਿਹੜੇ ਪਰਫਾਰਮੇ ਆ, ਉਹ ਭਰਨ ਵਾਸਤੇ ਦਿੱਤੇ ਗਏ ਆ, ਜਿਹਦੇ 'ਚ ਸਾਰੇ ਆਪਣੇ ਪ੍ਰਾਪਰਟੀ ਦੇ ਵੇਰਵੇ ਜਿਹੜੇ ਦਰਜ ਕਰਕੇ ਸਾਨੂੰ ਇਹਦੀ ਉਹ ਦੇਣਗੇ। ਔਰ ਕੁਛ ਇਹਨਾਂ ਨੇ ਜਿਹੜੇ ਸਾਨੂੰ ਵੇਰਵੇ ਦਿੱਤੇ ਸੀਗੇ, ਉਹਦੇ 'ਚ ਕੁਝ ਅਧੂਰੇ ਸੀਗੇ, ਜਿਹਦੇ ਕਰਕੇ ਦੁਬਾਰਾ ਸਾਨੂੰ ਇਹ ਫਿਰ ਇਹ ਦੇਣਗੇ ਜੀ। ਫਿਲਹਾਲ ਤਾਂ ਦੇਖੋ, ਜੋ ਅਸੀਂ ਜਿਹੜਾ ਜਿਵੇਂ ਜੋ ਉਹਨਾਂ ਨੂੰ ਸਵਾਲ ਪੁੱਛੇ ਆ, ਉਹਨਾਂ ਨੇ ਸਾਨੂੰ ਕੋਆਪਰੇਟ ਕੀਤਾ। ਬਾਕੀ ਜਿਹੜੀ ਪ੍ਰਾਪਰਟੀ ਬਾਰੇ ਕੋਈ ਬੇਨਾਮੀ ਪ੍ਰਾਪਰਟੀ ਹੈ, ਉਹਦੇ 'ਚ ਜੇ ਸਾਨੂੰ ਨਹੀਂ ਕੋਆਪਰੇਟ ਕਰਨਗੇ ਤੇ ਅਸੀਂ ਉਸ ਤਰੀਕੇ ਨਾਲ ਫਿਰ ਆਪਣਾ ਅਲੱਗ ਪੁੱਛਗਿੱਛ ਕਰਾਂਗੇ ਜੀ।
ਹੁਣ ਦੇਖਣਾ ਹੋਵੇਗਾ ਕਿ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਇਸ ਜਾਂਚ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਅੱਜ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਵਿੱਚ ਭਾਰੀ ਬਰਫ਼ਬਾਰੀ ਦਰਮਿਆਨ ਭਾਰਤ ਜੋੜੋ ਯਾਤਰਾ ਸਮਾਪਤ ਹੋ ਗਈ। ਇਸ ਯਾਤਰਾ ਦੇ ਸਮਾਪਤੀ ਸਮਾਰੋਹ ਦੌਰਾਨ ਇੱਕ ਵੱਡੀ ਰੈਲੀ ਕੀਤੀ ਗਈ। ਇਸ ਦੌਰਾਨ ਰਾਹੁਲ ਗਾਂਧੀ ਵੱਲੋਂ ਬੀਜੇਪੀ ਅਤੇ ਆਰਐਸਐਸ ਵਾਲਿਆਂ ਤੇ ਨਿਸ਼ਾਨੇ ਸਾਧੇ ਗਏ। ਇਸ ਦੌਰਾਨ ਰਾਹੁਲ ਗਾਂਧੀ ਨਾਲ ਪ੍ਰਿਯੰਕਾ ਗਾਂਧੀ ਵਾਡਰਾ ਵੀ ਮੌਜੂਦ ਸਨ।
ਕਾਂਗਰਸ ਨੇ ਅੱਜ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਵਿੱਚ ਭਾਰੀ ਬਰਫ਼ਬਾਰੀ ਦਰਮਿਆਨ ਆਪਣੀ ਭਾਰਤ ਜੋੜੋ ਯਾਤਰਾ ਦੀ ਸਮਾਪਤੀ ਮੌਕੇ ਰੈਲੀ ਕੱਢੀ। ਸ਼ੇਰੇ ਕਸ਼ਮੀਰ ਕ੍ਰਿਕਟ ਸਟੇਡੀਅਮ ਤੋਂ ਸ਼ੁਰੂ ਹੋਈ ਇਸ ਰੈਲੀ ਦੀ ਅਗਵਾਈ ਕਾਂਗਰਸੀ ਆਗੂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਵਾਡਰਾ ਅਤੇ ਪਾਰਟੀ ਪ੍ਰਧਾਨ ਮਲਿਕ ਅਰਜੁਨ ਖੜਗੇ ਨੇ ਕੀਤੀ। ਇਸ ਵਿੱਚ D M K, National Conference, People's Democratic Party, Bharati Communist Party, Revolutionary Socialist Party ਅਤੇ ਇੰਡੀਅਨ ਯੂਨੀਅਨ ਮੁਸਲਿਮ ਲੀਗ ਦੇ ਨੁਮਾਇੰਦੇ ਵੀ ਸ਼ਾਮਲ ਹੋਏ। ਸ਼੍ਰੀਨਗਰ ਵਿੱਚ ਭਾਰਤ ਜੋੜੋ ਯਾਤਰਾ ਦੇ ਸਮਾਪਤੀ ਸਮਾਰੋਹ ਦੌਰਾਨ ਬੋਲਦਿਆਂ ਰਾਹੁਲ ਗਾਂਧੀ ਨੇ ਕਿਹਾ ਕਿ ਮੋਦੀ ਜੀ, ਅਮਿਤ ਸ਼ਾਹ ਜੀ ਤੇ ਆਰਐਸਐਸ ਵਾਲਿਆਂ ਨੇ ਹਿੰਸਾ ਨਹੀਂ ਦੇਖੀ। ਉਹ ਡਰਦੇ ਹਨ। ਭਾਜਪਾ ਦਾ ਕੋਈ ਵੀ ਆਗੂ ਇੱਥੇ ਇੰਜ ਪੈਦਲ ਨਹੀਂ ਤੁਰ ਸਕਦਾ, ਇਸ ਲਈ ਨਹੀਂ ਕਿ ਜੰਮੂ ਕਸ਼ਮੀਰ ਦੇ ਲੋਕ ਉਹਨਾਂ ਨੂੰ ਚੱਲਣ ਨਹੀਂ ਦੇਣਗੇ, ਬਲਕਿ ਇਸ ਲਈ ਕਿ ਉਹ ਡਰਦੇ ਹਨ।
मैं हिंसा को समझता हूं, मैंने हिंसा सही है, देखी है। जो हिंसा नहीं सहता है, जिसने हिंसा नहीं देखी है, उसे यह बात समझ नहीं आएगी। जैसे मोदी जी हैं, अमित शाह जी हैं, आरएसएस के लोग हैं, उन्होंने हिंसा नहीं देखी है। डरते हैं, नहीं डरते हैं, देखिए डरते हैं। यहां पे हम चार दिन पैदल चले, मैं आपको गारंटी देके कह सकता हूं कि बीजेपी का कोई नेता, कोई नेता ऐसे नहीं चल सकता है। हमारी कोशिश है कि जो विचारधारा जो विचारधारा इस देश की नींव को तोड़ने की कोशिश कर रही है, जो विचारधारा इस देश की नींव जो विचारधारा इस देश की नींव को तोड़ने की कोशिश कर रही है, उसके खिलाफ हम खड़े हों, मिलकर खड़े हों, नफरत से नहीं, क्योंकि वो हमारा तरीका नहीं है, मोहब्बत से खड़े हों। मैं जानता हूं कि अगर हम मोहब्बत से खड़े होंगे, प्यार से बात रखेंगे, तो हमें सफलता मिलेगी और उनकी जो विचारधारा है उनको हम सिर्फ उसको हम सिर्फ हराएंगे नहीं, मगर उस विचारधारा को हम उनके दिलों से निकाल देंगे। तो आपने, देश की जनता ने हमारा समर्थन किया। हमारी कोशिश है कि हमें बीजेपी ने एक जीने का तरीका, राजनीतिक तरीका दिखाया है। हमारी कोशिश है कि हम एक और तरीका, जो हिंदुस्तान का तरीका है, मोहब्बत का तरीका है, वो हम देश को दिखाएं, हम देश को याद दिलाएं कि हिंदुस्तान मोहब्बत का देश है, इज्जत का देश है, भाईचारे का देश है।
तो हमने जो कहा था, छोटा सा कदम लिया है, बड़ा कदम नहीं है। नफरत के बाजार में मोहब्बत की दुकान खोलने की कोशिश की।
ਜ਼ਿਕਰਯੋਗ ਹੈ ਕਿ ਇਸ ਰੈਲੀ ਦੇ ਨਾਲ ਹੀ ਕਰੀਬ ਪੰਜ ਮਹੀਨਿਆਂ ਵਿੱਚ ਬਾਰਾਂ ਰਾਜਾਂ ਅਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚੋਂ ਲੰਘੀ ਭਾਰਤ ਜੋੜੋ ਯਾਤਰਾ ਸਮਾਪਤ ਹੋ ਗਈ ਹੈ। ਇਹ ਪਦ ਯਾਤਰਾ ਪਿਛਲੇ ਸਾਲ ਸੱਤ ਸਤੰਬਰ ਨੂੰ ਕੰਨਿਆ ਕੁਮਾਰੀ ਤੋਂ ਸ਼ੁਰੂ ਹੋਈ ਸੀ। ਹੁਣ ਵੇਖਣਾ ਹੋਵੇਗਾ ਕਿ ਇਸ ਯਾਤਰਾ ਦਾ ਕਾਂਗਰਸ ਨੂੰ ਦੋ ਹਜ਼ਾਰ ਚੌਵੀ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਹੈ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਸ਼੍ਰੀਨਗਰ ਵਿੱਚ ਭਾਰਤ ਜੋੜੋ ਯਾਤਰਾ ਹੋਈ ਸਮਾਪਤ, Rahul ਅਤੇ ਪ੍ਰਿਯੰਕਾ ਦੀਆਂ ਖੂਬਸੂਰਤ ਤਸਵੀਰਾਂ ਹੋਈਆਂ ਵਾਇਰਲ। ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕੇਂਦਰੀ ਮੰਤਰੀ ਨਰਿੰਦਰ ਤੋਮਰ ਦੀ ਕੀਤੀ ਸ਼ਲਾਘਾ। ਆਪਰੇਸ਼ਨ ਬਲੂ ਸਟਾਰ ਵਿੱਚ ਫੌਜ ਦੀ ਅਗਵਾਈ ਕਰਨ ਵਾਲੇ ਜਨਰਲ ਕੁਲਦੀਪ ਸਿੰਘ ਬਰਾੜ ਦਾ ਵੱਡਾ ਬਿਆਨ ਆਇਆ ਸਾਹਮਣੇ। ਆਮ ਆਦਮੀ ਕਲੀਨਿਕਾਂ ਤੇ ਵਿਵਾਦ ਜਾਰੀ, ਅਕਾਲੀ ਦਲ ਵੱਲੋਂ ਮਾਨ ਸਰਕਾਰ ਤੇ ਇਲਜ਼ਾਮ। ਰਾਜਕੁਮਾਰ ਵੇਰਕਾ ਨੇ ਸੀਐਮ ਮਾਨ ਤੇ ਕੇਜਰੀਵਾਲ ਤੇ ਕਸੇ ਤੰਜ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ, ਮਿਲਦੇ ਹਾਂ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਧੰਨਵਾਦ।